ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ ਰੋਜ਼ਾਨਾ ਸਪੋਕਸਮੈਨ ਵਿਜੇਪਾਲ ਸਿੰਘ ਤੇਜੀ। ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਤੇਜੀ ਮੀਡੀਆ ਲਿੰਕ ਡਿਜੀਟਲ ਸਟੂਡੀਓ, ਤਹਿਲਕਾ ਪੰਜਾਬ ਅਤੇ ਤੇਜੀ ਪਰਿਵਾਰ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਪੂਜਨ ਡੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਜਿਵੇਂ ਕਿ ਇਤਿਹਾਸ ਗਵਾਹ ਹੈ ਕਿ ਪ੍ਰਭੂ ਰਾਮ ਜੀ ਰਾਵਣ ਤੇ ਬੁਰਾਈ ਤੇ ਅਛਾਈ ਦੀ ਜਿੱਤ ਹਾਸਲ ਕਰਕੇ ਇਸ ਦਿਨ ਅਯੁੱਧਿਆ ਵਾਪਸ ਆਏ ਸਨ ਤੇ ਖੁਸ਼ੀ ਦੇ ਵਿੱਚ ਜੋ ਦੀਵੇ ਜਗਾਏ, ਉਹ ਦੀਵੇ ਸਾਡੇ ਘਰਾਂ ਦੇ ਵਿੱਚ ਬੁਰਾਈ ਕੱਢੇ। ਜੋ ਦੀਵੇ ਖੁਸ਼ੀ ਦੇ ਵਿੱਚ ਅਸੀਂ ਹਰ ਸਾਲ ਜਗਾਉਂਦੇ ਹਾਂ, ਦੀਵਾਲੀ ਦੀ ਰੋਸ਼ਨੀ ਸਾਡੇ ਘਰਾਂ ਦੇ ਵਿੱਚ ਜਗਦੀ ਰਹੇ, ਸਾਡੇ ਮਨਾਂ ਦੇ ਵਿੱਚੋਂ ਬੁਰਾਈ ਨਿਕਲੇ। ਸੋ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਹਾਂ ਕਿ ਸਾਰਿਆਂ ਘਰਾਂ ਦੇ ਵਿੱਚ ਖੁਸ਼ੀਆਂ ਦੇ ਦੀਵੇ ਹਮੇਸ਼ਾ ਬਲਦੇ ਰਹਿਣ। ਮੈਂ ਉਹ ਇਸ ਦਿਨ ਤੇ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਤੋਂ, ਜੇਲ੍ਹ ਤੋਂ ਰਿਹਾ ਹੋ ਕੇ ਆਏ ਸਨ। ਅਸੀਂ ਇਸ ਦਿਨ ਨੂੰ ਬੰਦੀ ਛੋੜ ਦਿਵਸ ਵਜੋਂ ਵੀ ਮਨਾਉਂਦੇ ਹਾਂ। ਸੋ ਇੱਕ ਵਾਰ ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਪੂਜਨ ਡੇ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।